ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਪਰਮਜੀਤ ਸਿੰਘ। ਤੇ ਕੱਲ ਸੀ ਜੀ Holla mohlla, ਅੱਜ ਹੈ ਸਤਾਈ ਤਰੀਕ ਤੇ ਇਸ ਵੇਲੇ ਆਪਾਂ ਤੁਸੀਂ ਦੇਖ ਰਹੇ ਆ ਜਾ ਰਹੇ ਆ ਜੀ ਹੋਲ Anandpur Sahib ਨੂੰ ਤੇ ਰਾਸਤੇ 'ਚ ਬਹੁਤ ਵੱਡਾ ਜਾਮ ਲੱਗਾ ਹੋਇਆ ਆ। ਇੱਥੇ ਰੋਡ ਤੇ ਪੈਂਦਾ ਜੀ ਹੀਰਪੁਰ ਪਿੰਡ। ਕੱਲ ਇੱਕ ਜਿਹੜਾ ਫੌਜ ਵਿੱਚ ਦਾ ਨੌਜਵਾਨ ਮੁੱਕ ਗਿਆ, ਉਹਦੇ ਨਾਲ ਸੰਬੰਧ ਵਿੱਚ ਇੱਥੇ ਕੀਤਾ ਜੀ ਜਾਮ। ਦੇਖੋ ਰੋਡ ਇਹਨਾਂ ਨੇ ਬਲੌਕ ਕੀਤਾ ਹੋਇਆ ਆ ਤੇ ਆਉਣ ਵਾਲੀ ਸੰਗਤ ਕਿੱਦਾਂ ਪਰੇਸ਼ਾਨ ਹੋ ਰਹੀ ਆ। ਦੇਖੋ ਆਹ ਇੱਕ ਕੱਚਾ ਰਾਹ ਆ ਤੇ ਇੱਧਰ ਦੀ ਸੰਗਤ ਆ ਰਹੀ ਆ। ਸੋ ਆਹ ਵਾ ਸਾਰੀ ਕਹਾਣੀ। ਦੇਖੋ ਲੰਮੀਆਂ ਲੰਮੀਆਂ ਕਤਾਰਾਂ ਲੱਗੀਆਂ ਹੋਈਆਂ, ਰੋਡ ਜਿਹੜਾ ਬਲੌਕ ਕੀਤਾ ਹੋਇਆ ਆ। ਜਿੱਥੋਂ ਆਪਾਂ ਨੂਰਪੁਰ ਬੇਦੀ ਨੂੰ ਸ਼੍ਰੀ ਨੈਣਾ ਦੇਵੀ ਨੂੰ ਮੁੜਦੇ ਆ, ਪੁਲ ਤੋਂ ਪਹਿਲਾਂ ਹੀ ਇਹ ਚੌਂਕ ਤੇ ਧਰਨਾ ਲਾਇਆ ਹੋਇਆ ਜੀ, ਜਿਹਦੇ ਕਰਕੇ ਸੰਗਤ ਬਹੁਤ ਜ਼ਿਆਦਾ ਪਰੇਸ਼ਾਨ ਹੋ ਰਹੀ ਆ। ਤੇ ਸੰਗਤ ਨੂੰ ਮਜਬੂਰ ਹੋਣਾ ਪੈ ਰਿਹਾ ਆ ਦੂਜੇ ਰਾਹਾਂ ਥਾਣੀ ਆਉਣ ਲਈ। ਸਵਾਲ ਇੱਥੇ ਇਹ ਉੱਠਦਾ ਕਿ ਇਸ ਵਿੱਚ ਸੰਗਤ ਦਾ ਕੀ ਕਸੂਰ ਆ ਜਿਹੜੀ ਇੰਨੀ ਪਰੇਸ਼ਾਨ ਹੋ ਰਹੀ ਆ। ਸੋ ਆਹ ਦੇਖੋ ਆਪਾਂ ਖੜੇ ਆ ਜੀ ਬਿਲਕੁਲ ਚੌਂਕ ਦੇ ਵਿੱਚ। ਇੱਥੋਂ ਸਿੱਧਾ ਅੱਗੇ ਪੁਲ ਆ ਜਾਂਦਾ ਸ਼੍ਰੀ ਅਨੰਦਪੁਰ Anandpur Sahib ਦਸ ਕਿਲੋਮੀਟਰ ਆ ਤੇ ਆਹ ਜੀ ਰੋਕਾਂ ਲਾਈਆਂ ਹੋਈਆਂ ਆ। ਤੇ ਪਿੱਛੇ ਸੰਗਤਾਂ ਜਿਹੜੀਆਂ ਦਰਸ਼ਨ ਮੇਲੇ ਕਰਕੇ ਆ ਰਹੀਆਂ, ਉਹਨਾਂ ਦੀਆਂ ਲੰਬੀਆਂ ਕਤਾਰਾਂ ਲੱਗੀਆਂ ਹੋਈਆਂ ਆ।
ਇੱਥੇ ਕੋਈ ਤਮਾਸ਼ਾ ਨਹੀਂ ਹੋ ਰਿਹਾ। ਜੇ ਵਾਕਈ ਤੁਸੀਂ ਹਮਦਰਦੀ ਹੋ ਫੌਜੀ ਦੇ ਪਰਿਵਾਰ ਦੇ ਨਾਲ, ਇਲਾਕੇ ਦੇ ਨਾਲ, ਬੈਠ ਜਾਓ ਵੀਰ ਜੀ। ਸੌਣ ਮੈਂ ਮਾਟਾ ਕਨਾਬ ਜੀ ਨੂੰ।
ਹਾਂ ਭਾਈ ਸਾਹਿਬ, ਗੱਲ ਕਰ ਸਕਦੇ ਆਪਾਂ ਦੋ ਮਿੰਟ?
ਬਿਲਕੁਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ।
ਫਤਿਹ ਜੀ, ਫਤਿਹ।
ਪਤਾ ਲੱਗਾ ਜੀ ਆਪਾਂ ਨੂੰ, ਚਲੋ ਵੀਰ ਦੀ death ਹੋ ਗਈ ਆ, ਕਾਰਨਾਂ ਦਾ ਪਤਾ ਨਹੀਂ ਲੱਗਾ, ਠੀਕ ਹੈ ਜੀ।
ਜੀ ਜੀ।
ਤੇ ਗੱਲ ਇਹ ਆ ਕਿ ਇਹਨਾਂ 'ਚ ਇਸ ਸੰਗਤ ਦਾ ਕੀ ਕਸੂਰ ਆ?
ਦੇਖੋ ਜੀ, ਮੈਂ ਤੁਹਾਨੂੰ
ਇਹ ਇਸ ਵੇਲੇ ਸੰਗਤ ਪਰੇਸ਼ਾਨ ਹੋ ਰਹੀ, ਨਾ ਕਿ ਸਰਕਾਰ। ਸਰਕਾਰ ਦੇ ਸਿਰ ਤੇ ਸੂਣੀ ਇੱਥੇ ਜੂੰ ਨਹੀਂ ਸਰਕਦੀ।
ਮੈਂ ਤੁਹਾਨੂੰ ਮੈਂ ਤੁਹਾਨੂੰ ਦੋਹੇ ਗੱਲਾਂ ਦੱਸਦਾ ਵੀਰ ਜੀ।
ਹਾਂਜੀ ਹਾਂਜੀ ਹਾਂਜੀ, ਹੁਕਮ ਕਰੋ ਜੀ।
ਸੰਗਤ ਵੀ ਸਾਡੀ ਹੈ, ਪੰਜਾਬ ਦੀ ਹੈ, ਗੁਰੂ ਗੋਬਿੰਦ ਸਿੰਘ ਜੀ ਦੇ ਹੋਲੇ ਮਹੱਲੇ ਤੇ ਆਈ ਸੀਗੀ।
ਹਾਂਜੀ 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 ਹਾਂਜੀ।
ਵੀਰ ਜੀ, ਅਸੀਂ ਕੱਲ ਸਿਰਫ ਇੱਕ ਪ੍ਰਸ਼ਾਸਨ ਨੂੰ ਟ੍ਰੇਲਰ ਦਿਖਾਇਆ ਸੀਗਾ।
ਅੱਛਾ ਜੀ,
ਪ੍ਰਸ਼ਾਸਨ ਨੇ ਸਾਨੂੰ ਇੱਕ ਭਰੋਸਾ ਦਿੱਤਾ ਸੀਗਾ ਵੀ ਸਾਨੂੰ ਸੱਤ ਵਜੇ ਤੱਕ ਟਾਈਮ ਦੇ ਦਿਓ, ਤੁਹਾਡੇ ਇਸ ਫੈਸਲੇ ਦਾ ਹੱਲ ਕਰਕੇ ਦੱਸਾਂਗੇ।
ਅੱਛਾ ਜੀ, ਠੀਕ ਹੈ ਜੀ, ਠੀਕ ਹੈ ਜੀ।
ਅਸੀਂ ਕੱਲ ਹੀ ਵਾਰਨਿੰਗ ਦੇ ਚੁੱਕੇ ਸੀ ਸਰਕਾਰ ਨੂੰ, ਪ੍ਰਸ਼ਾਸਨ ਨੂੰ ਵੀ ਸਾਡਾ ਇਮਤਿਹਾਨ ਨਾ ਲਓ।
ਅੱਛਾ ਜੀ, ਠੀਕ ਹੈ ਜੀ,
ਅਸੀਂ ਅੱਜ ਪੂਰੇ ਗਿਆਰਾਂ ਵਜੇ ਦੇ ਬਾਅਦ ਗਿਆਰਾਂ ਵੱਜ ਕੇ ਪੰਜ ਮਿੰਟ ਤੇ ਇਸ ਰੋਡ ਤੇ ਬੈਠੇ ਆ।
ਠੀਕ ਹੈ ਜੀ।
ਸਾਡਾ ਕੋਈ ਕਸੂਰ ਨਹੀਂ ਹੈ, ਨਾ ਇਸ ਸੰਗਤ ਦਾ ਕਸੂਰ ਹੈ। ਕਸੂਰ ਹੈ ਕੇਂਦਰ ਦੀ ਸਰਕਾਰ ਦਾ, ਪ੍ਰਸ਼ਾਸਨ ਦਾ, ਸੀਓ ਦਾ, ਜਿਹੜਾ ਸਾਡੇ ਬੇਟੇ ਦੀ ਜਾਨ ਲਈ ਹੈ। ਤੁਸੀਂ ਇੱਕ ਉਸ ਪਰਿਵਾਰ ਦੇ ਵੱਲੋਂ ਸੋਚੋ ਜਿਹਦਾ ਪੁੱਤ ਤੇਈ ਸਾਲ ਦਾ ਆਪਣੇ ਪਰਿਵਾਰ ਨੂੰ, ਆਪਣੇ ਪਿੰਡ ਨੂੰ, ਆਪਣੇ ਸ਼ਹਿਰ ਨੂੰ ਛੱਡ ਕੇ ਚੱਲ ਗਿਆ।
ਹਾਂਜੀ ਹਾਂਜੀ ਹਾਂਜੀ।
ਤੁਸੀਂ ਉਸ ਪਰਿਵਾਰ ਦੇ ਨਾਲ ਕਿੱਦਾਂ ਹਮਾਇਤ ਕਰੋਗੇ ਜੇ ਇਨਸਾਫ ਨਾ ਮਿਲਿਆ?
ਇਹ ਭਾਈ ਸਾਹਿਬ, ਮੇਰੀ ਗੱਲ ਸੁਣਿਓ, ਤੁਸੀਂ ਕਹਿੰਦੇ ਘਰ ਪਰਿਵਾਰ ਨੂੰ ਛੱਡ ਕੇ ਚਲ ਗਿਆ, ਉਹ ਆਪਣੇ ਪਰਿਵਾਰ ਲਈ ਗਿਆ, ਨਾ ਗਿਆ ਸੰਗਤ ਲਈ ਗਿਆ ਸੀ ਆਪਣੇ ਪਰਿ- ਮੇਰੀ ਗੱਲ ਸੁਣੋ ਵੀਰ ਜੀ, ਗੱਲ ਸੁਣੋ, ਗੱਲ ਗੱਲ ਤਾਂ ਸੁਣ ਲਓ, ਮੇਰੀ ਵੀ ਸੁਣੋ ਜੀ।
ਹਾਂ, ਅੱਛਾ ਜੀ, ਤੁਸੀਂ ਉਹਨੂੰ ਮੈਂ ਦੱਸਦਾ, ਇੱਕ ਇੱਕ ਮਿੰਟ ਸੁਣ।
ਤੂੰ ਗਲਤ ਸਵਾਲ ਕਿਉਂ ਪੁੱਟ ਕਰਦੇ?
ਨਹੀਂ, ਤੁਸੀਂ ਗਲਤ।
ਉਹ ਆਪਣੇ ਪਰਿਵਾਰ ਲਈ ਨਹੀਂ ਗਿਆ ਸੀ, ਉਹ ਸਮੁੱਚੇ ਦੇਸ਼ ਵਾਸਤੇ ਗਿਆ ਸੀ, ਸੰਗਤ ਵਾਸਤੇ ਗਿਆ ਸੀ।
ਹਾਂਜੀ, ਦੇਸ਼ ਦੀ ਉਹ ਹਾਂ ਪਰਾ ਛੱਡੋ।
ਤੁਸੀਂ ਗੱਲ ਨੂੰ ਟਵਿਸਟ ਕਿਉਂ ਕਰਦੇ ਆ? ਤੁਸੀਂ ਗੱਲ ਨੂੰ ਟਵਿਸਟ
ਨਹੀਂ, ਜਿਹੜੀ ਜੇ- ਜਿਹੜੀ ਗਵਰਨਮੈਂਟ ਲਈ ਗਿਆ ਆ, ਉਹ ਤਾਂ ਬੈਠੀ ਸੀ ਕੇਂਦਰ ਦੇ ਵਿੱਚ, ਸੰਗਤ ਦਾ ਕੀ ਕਸੂਰ ਆ?
ਆਪਣੀ ਬਾਰੀ ਦੇ ਉੱਤੇ ਹੱਥ ਕਰ ਯਾਰ, ਕਰ ਲੈ ਜੋ ਕਰ ਲੈ।
ਪ- ਹਾਂ, ਇੱਥੇ ਰਹਿ ਦੋ। ਹਾਂ, ਕੋਈ ਗੱਲ ਨਹੀਂ, ਧੱਕੇ ਨਹੀਂ ਦੇ ਸਕਦੇ ਤੁਸੀਂ ਮੈਨੂੰ।
ਬਹੁਤ ਹੀ ਸਤਿਕਾਰਯੋਗ ਸਾਥੀਓ,
ਤੁਸੀਂ ਧੱਕੇ ਦੇਣ ਧੱਕੇ ਦੇਣ ਦਾ ਕੀ ਮਤਲਬ ਆ? ਗੱਲ ਕਰੋ ਜਿਹੜੀ ਮੂੰਹ ਨਾਲ ਕਰਨੀ ਆ।
ਅਸੀਂ ਕੱਲ ਦੇ ਇੱਥੇ
ਆ ਸੰਗਤ ਭੁੱਖੀ ਬੈਠੀ ਲੰਗਰ ਦਾ ਲਈ, ਆ ਲੰਗਰ ਵੇ- ਨਿਆਣੇ ਆ ਛੋਟੇ ਛੋਟੇ, ਇਹਨਾਂ ਤੇ ਕੋਈ ਮੁੱਕ ਗਿਆ, ਕੌਣ ਜ਼ਿੰਮੇਵਾਰ ਹੈ ਦੱਸੋ ਯਾਰ?
ਤੁਸੀਂ ਤਾਂ ਪਹਿਲਾਂ ਬੋਲੀ ਗਲਤ
ਦੱਸ। ਆ ਉਹ ਸਾਡੇ ਪਰਚੇ ਹੈਗੇ ਆ, ਇਹ ਗੱਲਾਂ ਰਹਿਣ ਦੇ।
ਪਤਾ ਵੀ ਇੱਥੋਂ ਰਸਤਾ ਇੱਕ ਕਿਲੋਮੀਟਰ ਦੇ ਇੱਧਰ ਨੂੰ ਜਾਂਦਾ।
ਹਾਂਜੀ, ਉਹ ਜਿਹੜਾ ਉਹ ਮੋਹਰੇ ਜਾ ਕੇ ਦੇਖੋ ਉੱਥੇ ਕੀ ਹਾਲ ਕੀਤਾ, ਮੋਹਰੇ ਜਾ ਕੇ ਜੇਸੀਬੀ ਲਾਤੀ, ਉਹ ਸਿੰਘਾਂ ਨੇ ਖਿਲਾਇਆ, ਹੁਣ ਜੇਸੀਬੀ ਲਾਤੀ ਉੱਧਰ ਜਾ ਕੇ ਹੈ।
ਸਰਕਾਰ ਨੂੰ ਕਹੋ ਤੁਸੀਂ, ਸਰਕਾਰ ਨੂੰ ਕਹੋ।
ਹਾਂਜੀ, ਤੇ ਕੋਈ ਵੀ ਤੁਸੀਂ ਸਰਕਾਰ ਨੂੰ ਕਹੋ ਅਸੀਂ ਭੰਨਦੇ ਆ ਵੀ ਇੰਨੀ ਸੰਗਤ ਖੜੀ ਆ, ਨਿਹੰਗ ਸਿੰਘ ਇੱਥੇ ਹੈਗੇ ਆ, ਕੋਈ ਨਹੀਂ ਫੇ ਠੀਕ ਆ।
ਫੇ ਨਿਹੰਗ ਸਿੰਘ ਕਹਿੰਦੇ ਯਾਰ, ਅਸੀਂ ਤਾਂ ਨਿਹੰਗ ਸਿੰਘ ਦੇ ਨਾਲ ਆ।
ਫਿਰ ਫਿਰ ਤੁਸੀਂ ਕਹਿੰਦੇ ਨਾਲ ਨਹੀਂ ਹੈਗੇ ਨਾ, ਤੁਸੀਂ ਕਹਿੰਦੇ ਨਾਲ ਨਹੀਂ ਹੈਗੇ, ਅਸੀਂ ਵੀ ਨਿਹੰਗ ਸਿੰਘ ਹੀ ਆ, ਕੋਈ ਗੱਲ ਨਹੀਂ।
ਨਾਲ ਆ ਅਸੀਂ ਨਿਹੰਗ ਸਿੰਘ ਦੇ। ਨਿਹੰਗ ਸਿੰਘ ਕੋਈ ਆਉਂਦੇ ਆਉਂਦੇ।
ਸੰਗਤ ਦਾ ਕੀ ਕਸੂਰ ਹੈ ਯਾਰ ਇਹਦੇ ਵਿੱਚ? ਸੰਗਤ ਦਾ ਕੀ ਕਸੂਰ ਹੈ ਇਹਦੇ ਵਿੱਚ ਯਾਰ?
ਉਹ ਸਿੰਘ ਦਾ ਸਾਡਾ ਕੀ ਕਸੂਰ ਹੈ?
ਸੰਗਤ ਦਾ ਕਸੂਰ ਆ?
ਉਹ ਸਾਡਾ ਕੀ ਕਸੂਰ ਹੈ ਵੇ ਮੁੰਡਿਆ?
ਹਾਂ ਹੈ।
ਸਾਡਾ ਕੀ ਕਸੂਰ ਹੈ?
ਸਾਡਾ ਕੋਈ, ਤੁਹਾਡਾ ਵੀ ਕਸੂਰ ਨਹੀਂ, ਸਾਡਾ ਵੀ।
ਉਹ ਯਾਰ ਯਾਰ ਮੈਂ ਮੰਨਦਾ ਆ, ਜਿਸ ਦੇ ਜਿਸ ਦੇਸ਼ ਲਈ ਮਰਿਆ ਉਸ ਦੇਸ਼ ਨੂੰ ਕੁਛ ਨਹੀਂ, ਉਹ ਕੇਂਦਰ ਦੀ ਸਰਕਾਰ ਮਿਲਦੀ ਆ।
ਅਸੀਂ ਬਕਾਇ ਗੱਲ ਸੁਣ ਸਿੰਘ ਸਾਹਿਬ, ਗੱਲ ਸੁਣੋ, ਉਹ ਸੁਣੋ ਗੱਲ, ਬਕਾਇਦਾ ਤੌਰ ਤੇ
ਉਹ ਚੱਲ ਛੱਡ ਯਾਰ, ਇਹਨਾਂ ਨੇ ਇਹਨਾਂ ਦੇ ਬੱਸੇ ਬਾਹਰ ਆ ਭਰਾਵਾ।
ਉਹ ਭਰਾਵਾ, ਸ਼ਹਾਦਤ ਫੌਜ ਦੀਆਂ ਗੱਲਾਂ ਕਰਦੇ ਇਹ। ਹਾਂਜੀ, ਉਹ ਯਾਰ ਆ ਜਿਹੜੀ ਸੰਗਤ ਆਉਂਦੀ ਇਹਨੂੰ ਛੱਡ ਦੋ ਨਾ,
ਇੱਧਰ ਜਾਮ ਲਾ ਲੈਣ, ਆ ਸੜਕ ਇਹਨੂੰ
ਓਏ ਸਾਰੇ ਆਪਣੇ ਵਾਲੇ ਬੋਲਦੇ ਭਰਾਵਾ, ਉਹ ਵਿਚਾਰਾ ਅੰਦਰ ਬੈਠਾ।
ਆ ਛੱਡ ਦੋ, ਆਹੋ ਛੱਡ ਦੋ, ਸਹੀ ਆ। ਆ ਆ।
ਆ ਰਾਹ ਛੱਡ ਦੋ।
ਸੋ ਇਹੋ ਜਿਹਾ ਮਾਹੌਲ ਬਣਿਆ ਹੋਇਆ ਆ। ਜਿਹੜੇ ਇੱਥੇ ਜਿਹੜੇ ਪ੍ਰਬੰਧਕ ਆ, ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਆ ਕਿ ਇੱਕ ਸਾਈਡ ਖੋਲ੍ਹਤੀ ਜਾਵੇ, ਜਿਹੜੀ ਸੰਗਤ ਆ ਰਹੀ ਆ ਉਹਨਾਂ ਨੂੰ ਜਾਣ ਲਈ ਤੁਸੀਂ ਰਾਹ ਦੇ ਦਿਓ। ਤੇ ਪਰ ਜਿਹੜੇ ਇੱਥੇ ਮੋਹਤਬਾਰ ਆ, ਉਹ ਬਿਲਕੁਲ ਇਸ ਗੱਲ ਤੇ ਮੰਨਦੇ ਨਹੀਂ ਕਿ ਨਹੀਂ ਜੀ, ਇਹ ਬਲੌਕ ਕੀਤਾ, ਰੋਡ ਨਹੀਂ ਖੁੱਲਣਾ। ਇਹ ਚੌਂਕ ਦੇ ਵਿੱਚ ਹੀ ਆਪਾਂ ਖੜੇ ਆ ਜੀ। ਆ ਦੇਖੋ, ਲਾਈਨਾਂ ਲੱਗੀਆਂ ਹੋਈਆਂ ਆ, ਛੋਟੇ ਛੋਟੇ ਬੱਚੇ, ਬਜ਼ੁਰਗ, ਮਾਤਾਵਾਂ ਜਿਹੜੀਆਂ ਨੇ ਟਰੱਕਾਂ ਟਰਾਲੀਆਂ ਦੇ ਵਿੱਚ ਰੁਕੀਆਂ ਹੋਈਆਂ ਆ। ਸੋ ਇੰਨੀ ਗਰਮੀ ਦੇ ਵਿੱਚ ਆ ਹਾਲ ਤੁਸੀਂ ਦੇਖ ਹੀ ਸਕਦੇ ਆ ਇੱਥੇ ਦਾ। ਸੋ ਇਹ ਵਾਪਸੀ ਵਾਲਾ ਰੋਡ ਹੈ ਜਿਹੜਾ ਬਿਲਕੁਲ ਬੰਦ ਕੀਤਾ ਹੋਇਆ ਆ। ਇਹ ਲੱਗਾ ਹੋਇਆ ਜੀ ਧਰਨਾ। ਕਿਹੜਾ ਅਫਸਰ ਆਇਆ
ਆਹ ਬੈਠੇ ਕੋਨੇ ਜਿਹੇ ਦੋ ਖਲੋਤੇ ਆ।
ਆ? ਆਪਾਂ ਤੁਹਾਨੂੰ ਦੱਸਿਆ ਧਰਨੇ ਤੇ ਖੜੇ ਆ। ਦੇਖੋ ਬਾਈ ਹੁਣੀ ਵੀ ਆ। ਬਾਈ ਜੀ, ਕਿੱਥੇ ਜਾਣਾ ਆਪਾਂ ਜੀ?
ਆਹ ਕੀਰਤਪੁਰ ਸਾਹਿਬ ਜਾਣਾ ਅਸਤਪੁਰ ਜੀ।
ਅਸਤਪੌਨ ਜਾਣਾ ਆ।
ਹਾਂਜੀ।
ਕਦੋਂ ਦੇ ਖੜੇ ਬਾਈ ਜੀ?
ਹੋ ਗਿਆ ਘੰਟਾ ਕੁ ਭਾਜੀ ਹੋ ਚੱਲਿਆ।
ਇੱਕ ਘੰਟਾ ਹੋ ਗਿਆ।
ਹਾਂਜੀ।
ਆ ਬਾਈ ਨੂੰ ਦੇਖੋ, ਕੀਰਤਪੁਰ ਸਾਹਿਬ ਜਾਣਾ ਅਸਤਫਾਨ, ਤੇ ਇਹ ਵੀ ਕਿਸੇ ਦੀ ਰੂਹ ਆ, ਕਈ ਘਰੋਂ ਵੀ ਦੁਖੀ ਆਏ ਆ। ਇਹ ਦੁਖੀਆਂ ਦੇ ਨਾਲ ਇਦਾਂ ਜਿਹੜਾ ਹਨਾ ਵਿਵਹਾਰ ਕਰਨਾ ਕਿ ਅਸੀਂ ਜਾਣ ਨਹੀਂ ਦੇਣਾ। ਆਹ ਦੇਖੋ, ਰੋਡ ਤੁਹਾਨੂੰ ਦੱਸਿਆ ਜੀ ਬਲੌਕ ਕੀਤਾ ਹੋਇਆ ਆ ਤੇ ਆਹ ਹਾਲਾਤ ਆ। ਠੀਕ ਆ ਬਾਈ ਜੀ, ਦੇਖਦੇ ਇਹ ਨਹੀਂ ਖੋਲਦੇ ਹੈਗੇ ਤੇ ਕਹਿੰਦੇ ਬਿਲਕੁਲ ਨਹੀਂ ਜਾਣ ਦੇਣਾ ਕਿਸੇ ਨੂੰ, ਨਾ ਕਿਸੇ ਨੂੰ ਆਉਣ ਦੇਣਾ ਆ।
ਹਾਂਜੀ। ਲੱਗਣ ਨੀ ਦਿੰਦੇ ਜੀ, ਲੱਗਣ ਨੀ ਦਿੰਦੇ।
ਰਾਹ ਬੰਦ ਕੀਤਾ ਹੋਇਆ ਆ।
ਪਰੇਸ਼ਾਨ ਆ ਸਾਰੇ ਵਿਚਾਰੇ, ਬ- ਬਾਹਰੋਂ ਆਏ ਇਹਨਾਂ ਦੇ ਵਿਚਾਰੇ ਅਸਤਪੁਰ।
ਜਿਹਨਾਂ ਨੇ ਆਏ ਆ, ਕਿੱਥੋਂ ਆਏ ਬਾਈ ਇਹ?
ਹਾਂਜੀ, ਬਾਹਰੋਂ ਆਏ ਗਾ।
ਸਾਰੇ ਫੋਰਨਰ ਆ ਹੈ?
ਹਾਂਜੀ, ਫੋਰਨਰ ਜੋ ਆਏ ਵਿਚਾਰੇ।
ਇੱਥੋਂ ਕਿੱਥੋਂ ਆਏ ਪਿੰਡੋਂ?
ਇਹ ਆਪਣਾ ਸ਼ਾਹ ਸ਼ਾਹਕੋਟ ਨਕੋਦਰ ਜੀ।
ਸ਼ਾਹਕੋਟ ਗੁਰਦੁਆਰੇ। ਠੀਕ ਹੈ ਜੀ। ਤੇ ਇਹ ਦੇਖੋ, ਇਦਾਂ ਜਿਹੜਾ ਲੋਕ ਕਿਤੇ ਨਾ ਕਿਤੇ ਜਾਣ ਵਾਲੇ ਆ, ਕੋਈ ਗੁਰੂ ਘਰ ਜਾਣ ਵਾਲੇ ਆ, ਕੋਈ ਅਸਤ ਪਾਉਣ ਜਾ ਰਹੇ ਆ, ਇਹ ਇੱਥੇ ਬਲੌਕ ਕੀਤੇ ਹੋਏ ਆ। ਵਿਚਾਰਿਆਂ ਨੂੰ ਘੰਟਾ ਹੋ ਗਿਆ ਖੜਿਆਂ ਨੂੰ। ਇਹੋ ਜਿਹੇ ਹਾਲਾਤ ਆ। ਆਹ ਦੇਖੋ ਜੀ, ਜਿਹੜੀ ਸੰਗਤ ਕਿੱਦਾਂ ਪਰੇਸ਼ਾਨ ਹੋ ਰਹੀ ਆ, ਆਉਣ ਵਾਲੀ ਵੀ ਜਾਣ ਵਾਲੀ ਵੀ। ਆਹ ਕੱਚਾ ਰੋਡ ਆ ਤੇ ਰੋਡ ਸਿਰਫ ਓਨਾ ਕੁ ਹੀ ਆ ਕਿ ਇੱਕ ਵਾਹੀਕਲ ਲੰਘ ਸਕੇ। ਆਹ ਦੇਖ ਸਕਦੇ ਤੁਸੀਂ। ਆਹ ਦੇਖੋ ਜੀ, ਕੱਚੇ ਰਾਹ ਤੇ ਲੰਬੀਆਂ ਲੰਬੀਆਂ ਲਾਈਨਾਂ ਲੱਗੀਆਂ ਹੋਈਆਂ ਆ। ਸੋ ਇੰਨੀ ਪਰੇਸ਼ਾਨ ਹੋ ਰਹੀ ਆ ਸੰਗਤ ਜਿਹੜੀ Anandpur Sahib ਤੋਂ ਵਾਪਸ ਆ ਰਹੀ ਆ ਤੇ ਜਿਹੜੀ ਅੱਜ ਜਾ ਵੀ ਰਹੀ ਆ। ਇਹੋ ਜਿਹੇ ਹਾਲਾਤ ਆ ਬਣੇ ਹੋਏ ਆ ਪਿੰਡ ਹੀਰਾਪੁਰ ਦੇ, ਜਿੱਥੋਂ ਕਿ Anandpur Sahib ਸਿਰਫ ਦਸ ਕਿਲੋਮੀਟਰ ਤੇ ਨੇ। ਦਰਸ਼ਨ ਦਿਦਾਰੇ ਕਰਕੇ ਆ ਰਹੀ ਸੰਗਤ ਕਿੰਨੀ ਪਰੇਸ਼ਾਨੀ ਨਾਲ ਵਾਪਸੀ ਆ ਰਹੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਦੇਖੋ, ਬਿਲਕੁਲ ਕੱਚਾ ਰੋਡ ਆ ਤੇ ਇੱਕ ਸਾਈਡ ਹੀ ਚੱਲਦਾ ਬਿਲਕੁਲ। ਆਹ ਦੇਖੋ, ਆ ਨਿਹੰਗ ਸਿੰਘ ਨੇ ਛੋਟੇ ਛੋਟੇ ਬੱਚੇ ਦੇ ਨਾਲ ਤੇ ਆ ਕੱਚੇ ਰਾਹ ਆ ਜਿੱਥੇ ਆ ਦੇਖੋ ਜਾ ਰਹੇ ਆ। ਦੇਖੋ ਹਾਲਾਤ ਰਾਹ ਦੇ।
ਲੰਘਦੀਆਂ ਬਾਬਾ ਜੀ ਗੱਡੀਆਂ ਜੀ। ਹਾਂ ਬਾਬਾ ਜੀ, ਗੱਡੀਆਂ ਲੰਘਣੀਆਂ ਬਾਬਾ ਜੀ ਇਹਦੀ।
ਉਹ ਕਹਿੰਦੇ ਕੱਲ ਦਾ ਸੀ ਪ੍ਰਸ਼ਾਸਨ ਨੂੰ ਦਿੱਤਾ ਹੋਇਆ ਸੀਗਾ ਐਸਟੀਮੇਟ। ਹਾਂਜੀ, ਤੇ ਪ੍ਰਸ਼ਾਸਨ ਵੱਲੋਂ ਕੋਈ ਜ਼ਿਆਦਾ ਪੁਖਤਾ ਇਹਦੇ ਲਈ ਪ੍ਰਬੰਧ ਨਹੀਂ ਕੀਤੇ ਗਏ ਤੇ ਸੰਗਤ ਇੰਨੀ ਪਰੇਸ਼ਾਨ ਹੋ ਰਹੀ ਹੈ ਇੱਥੇ। ਆਹ ਦੇਖੋ ਸੰਗਤ ਜੀ, ਇਹ ਧਰਨੇ ਦਾ ਵਜ੍ਹਾ ਤੋਂ ਦੇਖੋ ਕਿੱਦਾਂ ਮੋਟਰਸਾਈਕਲ ਤੋਂ ਬਾਈ ਹੁਣ ਡਿੱਗਣ ਲੱਗੇ ਨਿਹੰਗ ਸਿੰਘ ਜੀ ਆ ਨਾਲ। ਤੇ ਆਹ ਇੱਕ ਰਾਹ ਆ ਤੇ ਰਾਹ ਤੇ ਜਦੋਂ ਗੱਡੀਆਂ ਚੜ੍ਹਦੀਆਂ ਦੇਖੋ ਹਾਲ ਟੋਏ ਪੈ ਗਏ ਆ। ਮੋਟਰਸਾਈਕਲ ਵਾਲਿਆਂ ਨੂੰ ਬਹੁਤ ਜ਼ਿਆਦਾ ਪਰੇਸ਼ਾਨੀ ਹੋ ਰਹੀ ਇੱਥੇ। ਸੰਗਤ ਜੀ, ਇੱਕ ਹੋਰ ਰਸਤੇ ਥਾਣੀ ਆਏ ਆ ਤੇ ਇੱਧਰ ਵੀ ਸੰਗਤ ਦਾ ਇਹੀ ਹਾਲ ਦੇਖੋ, ਸੰਗਤ ਵਾਪਸ ਜਾ ਰਹੀ ਆ, ਕੋਈ ਟ੍ਰੈਫਿਕ ਮੂਹਰੇ ਜਾਮ ਹੋਇਆ ਹੋਇਆ ਆ ਤੇ ਛੋਟੇ ਛੋਟੇ ਰਾਹ ਆ ਤੇ ਸੰਗਤ ਨੂੰ ਕਿੰਨੀ ਪਰੇਸ਼ਾਨੀ ਆ ਰਹੀ ਹੈ, ਤੁਸੀਂ ਆਪ ਦੇਖ ਲਓ ਹਾਲਾਤ। ਇਹ Holla mohlla Anandpur Sahib ਨੂੰ ਆ ਰਹੀਆਂ ਜਾ ਰਹੀਆਂ ਸੰਗਤਾਂ ਲਈ ਕਿੰਨਾ ਸੋਹਣਾ ਆ ਹਰੀ ਹੀਰਾਪੁਰ ਕੇ ਹਰੀਪੁਰ ਜਿਹੜਾ ਪਿੰਡ ਆ ਜੀ, ਇਹਨਾਂ ਨੇ ਜਿਹੜਾ ਤੋਹਫਾ ਦੇਖੋ ਦਿੱਤਾ ਆ। ਆਹ ਦੇਖ ਲਓ ਸੰਗਤ, ਜਦੋਂ ਆਪਾਂ ਸਵੇਰੇ ਜਾ ਰਹੇ ਤੁਹਾਨੂੰ ਦੇਖਿਆ ਜਿਹੜਾ ਇੱਕ ਧਰਨਾ ਲੱਗਾ ਹੋਇਆ, ਉਹਦੇ ਕਰਕੇ ਸੰਗਤ ਬਹੁਤ ਜ਼ਿਆਦਾ ਪਰੇਸ਼ਾਨ ਹੁੰਦੀ ਆ। ਤੇ ਅੱਜ ਜਦੋਂ ਹੁਣ ਵਾਪਸੀ ਤੇ ਆਪਾਂ ਇਸੇ ਰਾਹ ਥਾਣੀ ਗਏ ਸੀ ਤੇ ਸੇਵਾਦਾਰ ਲੱਗੇ ਹੋਏ ਆ, ਆ ਲੋਕਲ ਇੱਥੇ ਦੇ ਹੀ ਆ ਵੀਰ ਹੁਣੀ ਬਜ਼ੁਰਗ ਲੱਗੇ ਹੋਏ ਆ ਜਿਹੜਾ ਟ੍ਰੈਫਿਕ ਨੂੰ ਸੰਭਾਲਣ ਦੇ ਲਈ, ਪਰ ਪ੍ਰਸ਼ਾਸਨ ਵੱਲੋਂ ਇੱਥੇ ਕੁਝ ਨਹੀਂ ਕੀਤਾ ਗਿਆ। ਕਿਉਂ ਭਾਜੀ, ਪ੍ਰਸ਼ਾਸਨ ਵੱਲੋਂ ਕੋਈ ਕੀਤਾ ਗਿਆ ਆਹ ਰੋਡ ਕੰਟਰੋਲ ਟ੍ਰੈਫਿਕ ਕਰਨ ਲਈ?
ਭਾਜੀ ਲੱਗੇ ਵਾ ਪੈਟਰੋਲ, ਰੋਡ ਪੈਟਰੋਲ ਕਰਨ ਲੱਗੇ ਭਾਜੀ।
ਹਾਂਜੀ ਹਾਂਜੀ ਹਾਂਜੀ, ਆਪੇ ਸੇਵਾ ਕਰਦੇ ਜੀ, ਪ੍ਰਸ਼ਾਸਨ ਇੱਥੇ ਕੋਈ ਨਹੀਂ ਆਇਆ ਆਪਣਾ।
ਭਾਜੀ, ਤੁਸੀਂ ਆਪ ਲੱਗੇ ਹੋਏ ਟ੍ਰੈਫਿਕ ਕੰਟਰੋਲ ਕਰਨ, ਪ੍ਰਸ਼ਾਸਨ ਵੱਲੋਂ ਕੋਈ ਇਹਦੇ ਨਹੀਂ ਕੀਤਾ ਗਿਆ ਨਾ।
ਨਹੀਂ ਨਹੀਂ, ਪ੍ਰਸ਼ਾਸਨ ਵੱਲੋਂ ਕੋਈ ਨਹੀਂ। ਗੜ੍ਹ ਸ਼ੰਕਰ ਭਾਜੀ, ਗੜ੍ਹ ਸ਼ੰਕਰ ਜੀ।
ਆਪਣਾ ਨਗਰ ਆਹੀ ਆ ਵੀਰੇ?
ਹਾਂਜੀ ਹਾਂਜੀ, ਆਹੀ ਪਿੰਡ ਹੈ ਆਪਣਾ ਜੀ, ਆਪਣਾ ਸੈਦਪੁਰ ਪਿੰਡ ਹੈ ਜੀ, ਰੋਪੜ ਜ਼ਿਲ੍ਹਾ ਜੀ।
ਕਿਹੜਾ ਪਿੰਡ ਆ ਭਾਜੀ ਆਪਣਾ? ਤੇ ਆਪਣਾ ਨਾਮ ਭਾਜੀ ਕੀ ਆ?
ਨਾਮ ਮੇਰਾ ਗੁਰਸਿਮਰਨ ਸਿੰਘ ਗੋਲਡੀ ਹੈ ਜੀ।
ਤੇ ਕਦੋਂ ਲੱਗੇ ਹੋਏ ਆ ਜੀ ਇਹ ਹੁਣ ਕਰਨ?
ਇਹ ਆਪਾਂ ਸਵੇਰ ਦੇ ਲੱਗੇ ਹੋਏ ਜੀ।
ਜਦੋਂ ਅਸੀਂ ਗਏ ਸੀ ਉਸ ਤੋਂ ਬਾਅਦ ਇੱਥੇ ਬਹੁਤ ਜ਼ਿਆਦਾ ਟ੍ਰੈਫਿਕ, ਉਸ ਤੋਂ ਬਾਅਦ ਤੁਸੀਂ ਸ਼ੁਰੂ ਹੋ ਗਏ ਨਾ।
ਹਾਂਜੀ ਹਾਂਜੀ, ਪ੍ਰਸ਼ਾਸਨ ਦਾ ਕੋਈ ਪਤਾ, ਪ੍ਰਸ਼ਾਸਨ ਕੋਈ ਨਹੀਂ।
ਬਹੁਤ ਵਧੀਆ ਭਾਜੀ। ਤੇ ਆਹ ਹਾਲ ਆ ਜੀ, ਬਾਈ ਹੁਣੀ ਇੱਥੇ ਦੇ ਵਸਨੀਕ ਹੈ, ਆਪ ਲੱਗੇ ਹੋਏ ਆ ਟ੍ਰੈਫਿਕ ਨੂੰ ਕੰਟਰੋਲ ਕਰਨ।
ਤੇ ਪ੍ਰਸ਼ਾਸਨ ਵੱਲੋਂ ਇੱਥੇ ਕੋਈ ਇਹਨਾਂ ਨੂੰ ਸਹਾਇਤਾ ਨਹੀਂ, ਜਾਂ ਜਿਹੜੀ ਸੰਗਤ Anandpur Sahib ਤੋਂ ਆ ਰਹੀ ਜਾ ਰਹੀ ਆ ਉਹਨਾਂ ਲਈ ਕੋਈ ਰੂਟ ਨਹੀਂ ਬਣਾਇਆ ਗਿਆ ਜੇ ਧਰਨਾ ਲਗਾਇਆ। ਤੇ ਆਹ ਹਾਲ ਆ, ਤੁਸੀਂ ਆਪ ਦੇਖ ਸਕਦੇ ਆ ਹਾਲਾਤ।
ਹਾਂਜੀ ਹਾਂਜੀ, ਜਾਣ ਦੋ ਜੀ।
ਇਹ ਪ੍ਰਸ਼ਾਸਨ ਵਾਲੇ ਪੁੱਛ ਰਹੇ ਆ ਜੀ ਕਿ ਇੱਧਰ ਨੂੰ ਕਿਉਂ ਪਾ ਰਹੇ ਆ, ਤੇ ਬਾਈ ਹੁਣੀ ਦੱਸ ਰਹੇ ਕਿ ਹਾਂ।
ਬਾਬਾ ਲਿਆ ਗੱਡੀ, ਬਾਬਾ ਲਿਆ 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 ਲਿਆ। ਸਿੰਗਲ ਸਿੰਗਲ ਕੱਢੀ ਜਾਓ।
ਠੀਕ ਆ ਬਾਈ, ਧੰਨਵਾਦ ਤੁਹਾਡਾ ਬਹੁਤ ਬਹੁਤ, ਬਹੁਤ ਸੋਹਣੀ ਸੇਵਾ ਕਰਦੇ ਪਏ ਆ। ਸਵੇਰੇ ਸੰਗਤ ਬਹੁਤ ਦੁਖੀ ਹੋਈ ਆ, ਤੇ ਧੰਨਵਾਦ ਬਾਈ ਤੁਹਾਡਾ ਬਹੁਤ ਬਹੁਤ। ਓਕੇ ਜੀ।